ਜਿਹਨੇ ਫੜਿਆ ਮੈਨੂੰ, ਮੇਰੇ ਕੱਪੜੇ ਪਹਿਲੇ ਇਹਨੇ ਮੈਨੂੰ ਇੱਥੇ ਕੁੱਟਿਆ। ਮੇਰਾ ਹੁਣ ਵੀ ਇਹ ਦੇਖ ਸਕਦੇ ਹੋ ਵੀ ਕੀ ਹਾਲਾਤ ਹੈ ਮ- ਮੂੰਹ ਦੇ। ਜਿੰਨਾ ਹੋ ਸਕਿਆ ਹੈਂ, ਜਿੰਨਾ ਹਾਂ ਜਿੰਨਾ ਹੋ ਸਕਿਆ ਉਨਾ ਕੀਤਾ ਨਾ।
ਬਿਲਕੁਲ ਨੀਲ ਪਏ ਹੋਏ ਨੇ। ਹਾਂਜੀ।
ਜੁੱਤੀਆਂ ਜੁੱਤੀਆਂ ਲਾਹ ਕੇ ਮਾਰੀਆਂ ਸਰ, ਬ- ਬੰਨ੍ਹ ਕੇ ਮੇਰੀਆਂ ਬਾਜੂ ਪਿੱਛੇ ਬੰਨੇ ਐ ਇਦਾਂ ਬੰਨ੍ਹ ਕੇ, ਲੀੜੇ ਨਾਲ ਬੰਨ੍ਹ ਕੇ, ਕੁੱਟ ਕੇ ਚੰਗੀ ਤਰ੍ਹਾਂ।
ਅੱਛਾ ਜੀ।
ਪੰਜ ਘੰਟੇ ਤੱਕ ਮੈਨੂੰ ਪਤਾ ਹੀ ਨਹੀਂ ਵੀ ਅੱਠ ਤੋਂ ਲੈ ਕੇ ਇੱਕ ਵਜੇ ਤੱਕ, ਸਾਢੇ ਬਾਰਾਂ ਇੱਕ ਵਜੇ ਤੱਕ ਐਸ ਐਚ ਓ ਕਿਆ ਕਹਿਣਾ ਉੱਥੇ ਹੀ ਇਹਨਾਂ ਬਾਹਾਂ ਬੰਨੀਆਂ ਮੇਰੀਆਂ, ਇੱਥੋਂ ਹੀ ਲੈ ਗਿਆ।
ਇਹ ਰਾਤ ਦੀ।
ਮੈਂ ਕਿਹਾ ਚੱਲ ਠੀਕ ਹੈ, ਬੰਨ੍ਹ ਲਿਆ ਇਹਨਾਂ ਨੇ ਤੇ ਥਾਣੇ ਲੈ ਜਾਣਗੇ, ਕੁੱਟ ਲਿਆ ਨਾ, ਤਸੱਲੀ ਕਰਨੀ ਚੰਗੀ ਤਰ੍ਹਾਂ। ਅਹ ਭਾਜੀ ਮੈਨੂੰ ਪਾਣੀ ਥੋੜ੍ਹਾ ਪਾਣੀ ਪਿਲਾ ਦਿਓ। ਕਹਿੰਦਾ ਤੇਰੇ ਮੂੰਹ ਦੇ ਵਿੱਚ ਪਿਸ਼ਾਬ ਕਰਦੇ ਆ, ਠਹਿਰ ਜਾ, ਤੈਨੂੰ ਅਹ, ਮੂੰਹ 'ਤੇ ਪਿਲਾਉਂਦੇ ਤੈਨੂੰ, ਰੁਕ ਜਾ ਤੂੰ। ਅੱਛਾ, ਬਹੁਤ ਕੁਝ ਬੋਲਿਆ ਨਾ, ਮੈਂ ਚੁੱਪ ਕਰਕੇ ਨਾ ਮੈਂ ਕਿਹਾ ਚੱਲ ਠੀਕ ਹੈ, ਬੋਲ ਮੇਰੇ ਸੁੱਕੇ। ਪਤਾ ਨਹੀਂ ਕਿਹੜੇ ਕਿਹੜੇ ਪਿੰਡ ਇਹਨਾਂ ਨੇ ਘੁਮਾਇਆ ਮੈਨੂੰ।
ਕਿਉਂ ਨਹੀਂ ਕੁੱਟਿਆ? ਹੱਥ ਲਾ ਰਹੇ ਉਹਨਾਂ ਨੂੰ ਮਾਰਨ ਡਿਆ, ਸੱਤਰ ਸਾਲ ਦਾ ਉਮਰ ਦਾ ਬੰਦਾ।
ਉਹਦਾ ਬਹਾਲ ਕੀ ਕੀਤਾ ਤੂੰ? ਕੁੱਟਿਆ ਇਹਨੂੰ?
ਅੱਠ ਵਜੇ ਤੱਕ ਗੱਡੀ ਹੁਣ ਤੁਸੀਂ ਗੁਰਦਾਸਪੁਰੋਂ ਘੁਮਾ ਕੇ ਲਿਆਏ ਹੋ।
ਮੇਰੇ ਕੋਲ ਥਾਣੇ ਦੀ ਵੀਡੀਓ ਉੱਥੋਂ ਦੀ ਅੱਠ ਵਜੇ ਦਾ, ਅੱਠ ਵਜੇ ਦਾ ਮੁੰਡਾ ਘਰੋਂ ਚੁੱਕਿਆ ਤੇ ਅੱਜ ਤੱਕ ਅੱਠ ਵਜੇ ਚੁੱਕ ਕੇ ਬੰਦਾ ਕਿਉਂ ਨਹੀਂ ਪੇਸ਼ ਕੀਤਾ ਹੁਣ ਤੱਕ ਥਾਣੇ?
ਨਹੀਂ, ਗੁਰਦਾਸਪੁਰੋਂ ਤੁਸੀਂ ਘੁਮਾ ਕੇ ਲਿਆਏ ਹੋ। ਪੰਦਰੀ ਪਈ।
ਕਾਲੇ ਨਹੀਂ ਪੈਂਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਗਿਆ ਐਸਐਚਓ ਸਾਹਿਬ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੇਖੋ ਜਨਾਬ, ਕਿੱਦਾਂ ਬਾਹਾਂ ਬੰਨੀਆਂ ਉਹਦੀਆਂ।
ਬਾਹਾਂ ਬੰਨੀਆਂ ਨੂੰ ਅੰਦਰ ਧਰੂੜ ਧਰੂੜ ਮਾਰਨ, ਦੇਖੋ ਕੀ ਹਾਲਾਤ ਹੋਏ ਰਿਹਾ, ਦੇਖੋ ਇੱਧਰ।
ਆ ਬੰਦਾ ਕੋਈ
ਪੁਰਾਣੇ ਸ਼ਾਲੇ ਵੀਡੀਓ ਆ ਕੀ ਮਾਰ ਮਾਰ ਕੇ ਕੀ ਜਲੂਸ ਕੱਢਿਆ ਦਾ ਪਿੱਛੇ,
ਆ ਦੇਖੋ ਗੋਡੇ ਰਗੜ ਮਾਰਿਆ ਸਰ ਮੈਨੂੰ, ਲੰਮੇ ਪਏ ਨੂੰ ਮਾਰਿਆ।
ਕੀ ਹਾਲਾਤ ਕੀਤੇ ਉਹਦੇ।
ਮੈਂ ਪੀਣਾ, ਮੈਂ ਫੌਜੀ ਆਦਮੀ, ਰਾਤ ਨੂੰ ਛੇ ਵਜੇ ਪੀਣਾ ਮੈਂ।
ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਇਨਸਾਫ ਦੇਣ ਲਈ ਕਈ ਤਰ੍ਹਾਂ ਦੇ ਵਾਅਦੇ ਤੇ ਦਾਅਵੇ ਕੀਤੇ ਜਾਂਦੇ ਨੇ, ਪਰ ਕੁਝ ਪੁਲਿਸ ਮੁਲਾਜ਼ਮਾਂ ਵੱਲੋਂ ਖਾਕੀ ਵਰਦੀ ਦੀ ਦੁਰਵਰਤੋਂ ਦੇ ਵੀ ਅਜੀਬ ਤੇ ਸ਼ਰਮਨਾਕ ਕਾਰਨਾਮੇ ਅਕਸਰ ਹੀ ਸਾਹਮਣੇ ਆ ਰਹੇ ਨੇ। ਅਜਿਹਾ ਹੀ ਇੱਕ ਤਾਜ਼ਾ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਪੁਰਾਣਾ ਸ਼ਾਲਾ ਅਧੀਨ ਆਉਂਦੇ ਪਿੰਡ ਜਗਤਪੁਰ ਖੁਰਦ ਖਾਰੀਆਂ ਤੋਂ ਉਸ ਵੇਲੇ ਸਾਹਮਣੇ ਆਇਆ, ਜਦੋਂ ਪਿੰਡ ਦੇ ਇੱਕ ਪਰਿਵਾਰ 'ਚ ਚੱਲ ਰਹੇ ਮਾਮੂਲੀ ਘਰੇਲੂ ਕਲੇਸ਼ ਨੂੰ ਲੈ ਕੇ ਵਰਦੀ ਧਾਰਕ ਏਐਸਆਈ ਮੇਜਰ ਸਿੰਘ ਵੱਲੋਂ ਇੱਥੋਂ ਦੇ ਸਾਬਕਾ ਫੌਜੀ ਗੁਰਨਾਮ ਸਿੰਘ ਦੀ ਬੇਰਹਿਮੀ ਨਾਲ ਮਾਰ ਕੁਟਾਈ ਕੀਤੀ ਗਈ। ਇਹੋ ਨਹੀਂ, ਸਾਬਕਾ ਫੌਜੀ ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਏਐਸਆਈ ਮੇਜਰ ਸਿੰਘ ਉਹ ਉਸ ਨੂੰ ਮਾਰਦਾ ਕੁੱਟਦਾ ਘਰੋਂ ਚੁੱਕ ਕੇ ਲੈ ਗਿਆ ਤੇ ਬਾਹਾਂ ਬੰਨ੍ਹ ਕੇ ਇੱਕ ਸੌ ਬਾਰਾਂ ਨੰਬਰ ਦੀ ਗੱਡੀ 'ਚ ਬਿਠਾ ਕੇ ਪੂਰੇ ਪੰਜ ਘੰਟੇ ਤੱਕ ਇੱਧਰ ਉੱਧਰ ਘੁਮਾਉਂਦਾ ਰਿਹਾ। ਰਾਸਤੇ ਵਿੱਚ ਉਸ ਨਾਲ ਕਾਫੀ ਮਾਰ ਕੁਟਾਈ ਕੀਤੀ ਗਈ। ਇਸ ਘਟਨਾ ਨੂੰ ਲੈ ਕੇ ਸਾਬਕਾ ਫੌਜੀ ਦੇ ਪਿੰਡ ਵਾਸੀਆਂ 'ਚ ਖਾਸਾ ਰੋਸ ਦਿਖਾਈ ਦੇ ਰਿਹਾ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੀੜਿਤ ਸਾਬਕਾ ਫੌਜੀ ਗੁਰਨਾਮ ਸਿੰਘ ਨੇ ਦੱਸਿਆ ਕਿ ਉਸ ਦੀ ਨੂੰਹ ਗੁਰਮੀਤ ਕੌਰ ਦਾ ਮੇਜਰ ਸਿੰਘ ਏਐਸਆਈ ਰਿਸ਼ਤੇ 'ਚ ਸਕਾ ਮਾਮਾ ਲੱਗਦਾ ਹੈ। ਉਸੇ ਘਰ ਵਿੱਚ ਆਪਣੀ ਨੂੰਹ ਨਾਲ ਕੋਈ ਮਾਮੂਲੀ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਦੇਰ ਸ਼ਾਮ ਏਐਸਆਈ ਮੇਜਰ ਸਿੰਘ ਇੱਕ ਹੋਰ ਸਾਥੀ ਪੁਲਿਸ ਮੁਲਾਜ਼ਮ ਸਮੇਤ ਉਹਨਾਂ ਦੇ ਘਰ ਅੰਦਰ ਦਾਖਲ ਹੋਇਆ ਅਤੇ ਬਿਨਾਂ ਕੋਈ ਦਲੀਲ ਸੁਣੇ ਉਸ ਦੀ ਬੇਰਹਿਮੀ ਨਾਲ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਪਿੰਡ ਦੇ ਸਰਪੰਚ ਅਤੇ ਆਸ-ਪਾਸ ਦੀਆਂ ਔਰਤਾਂ ਨੇ ਵੀ ਦੱਸਿਆ ਕਿ ਜਦੋਂ ਪਿੰਡ ਵਾਸੀਆਂ ਵੱਲੋਂ ਸਹਾਇਕ ਥਾਣੇਦਾਰ ਦੀ ਚੰਗੁਲ ਤੋਂ ਪੀੜਿਤ ਗੁਰਨਾਮ ਸਿੰਘ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਔਰਤਾਂ ਨੂੰ ਵੀ ਧੱਕੇ ਮਾਰੇ ਤੇ ਗਾਲਾਂ ਕੱਢੀਆਂ। ਉਸ ਤੋਂ ਬਾਅਦ ਉਹਨਾਂ ਨੇ ਪੀੜਿਤ ਸਾਬਕਾ ਫੌਜੀ ਦੀਆਂ ਬਾਹਾਂ ਪਿੱਛੇ ਬੰਨ੍ਹ ਕੇ ਸਰਕਾਰੀ ਗੱਡੀ 'ਚ ਸੁੱਟ ਕੇ ਲੈ ਗਿਆ। ਪੀੜਿਤ ਗੁਰਨਾਮ ਸਿੰਘ ਨੇ ਦੱਸਿਆ ਕਿ ਮੇਜਰ ਸਿੰਘ ਉਸ ਨੂੰ ਪੂਰੇ ਪੰਜ ਘੰਟੇ ਤੱਕ ਦਰ-ਦਰ ਘੁਮਾਉਂਦਾ ਰਿਹਾ ਤੇ ਫਿਰ ਪੁਰਾਣਾ ਸ਼ਾਲਾ ਥਾਣਾ ਲੈ ਗਿਆ, ਜਿੱਥੇ ਐਸਐਚਓ ਦੀ ਮੌਜੂਦਗੀ 'ਚ ਉਸ ਦੇ ਪਰਿਵਾਰ ਮੈਂਬਰ ਵੀ ਪਹੁੰਚੇ ਹੋਏ ਸਨ ਅਤੇ ਉਹਨੇ ਉਸ ਦੇ ਹੱਥ ਖੁਲਵਾਏ। ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਖਿਲਾਫ ਕੋਈ ਸ਼ਿਕਾਇਤ ਨਹੀਂ ਸੀ, ਬਸ ਕਿਸੇ ਔਰਤ ਨੇ ਉਸ ਦੀ ਨੂੰਹ ਦਾ ਨਾਂ ਲੈ ਕੇ ਝੂਠੀ ਕਾਲ ਇੱਕ ਸੌ ਬਾਰਾਂ ਨੰਬਰ ਤੇ ਕਰ ਦਿੱਤੀ ਸੀ। ਉੱਥੇ ਹੀ ਸਾਬਕਾ ਫੌਜੀ ਦੀ ਨੂੰਹ ਗੁਰਮੀਤ ਕੌਰ ਦਾ ਕਹਿਣਾ ਹੈ ਕਿ ਟਿਊਸ਼ਨ ਤੇ ਅਧਿਆਪਕ ਵੱਲੋਂ ਬੱਚੇ ਨਾਲ ਕੀਤੀ ਗਈ ਮਾਰ ਕੁਟਾਈ ਨੂੰ ਲੈ ਕੇ ਘਰ ਵਿੱਚ ਮਾਮੂਲੀ ਝਗੜਾ ਹੋਇਆ ਸੀ, ਪਰ ਉਸਨੇ ਇਸ ਦੀ ਸ਼ਿਕਾਇਤ ਨਾ ਪੁਲਿਸ ਨੂੰ ਕੀਤੀ ਤੇ ਨਾ ਹੀ ਇੱਕ ਸੌ ਬਾਰਾਂ ਨੰਬਰ ਤੇ। ਉਸ ਦਾ ਕਹਿਣਾ ਹੈ ਕਿ ਉਸਨੇ ਸਿਰਫ ਆਪਣੀ ਮਾਸੀ ਨਾਲ ਗੱਲ ਕੀਤੀ ਸੀ, ਪਰ ਉਸਦੇ ਮਾਮਾ ਨੇ ਉਸਦੇ ਸਸੁਰ ਨਾਲ ਜਿਹੜਾ ਕੀਤਾ ਉਹ ਗਲਤ ਕੀਤਾ।
ਕਿਉਂ ਨਹੀਂ ਕੁੱਟਿਆ? ਹੱਥ ਬਹਾਲ ਕੀ ਕੀਤਾ ਤੂੰ?
ਉਹਦਾ
ਕੁੱਟਿਆ ਉਮਰ ਦਾ ਬੰਦਾ।
ਅੱਠ ਵਜੇ ਗੱਡੀ ਹੁਣ ਤੁਸੀਂ ਗੁਰਦਾਸਪੁਰ
ਮੇਰੇ ਕੋਲ ਥਾਣੇ ਦੀ ਵੀਡੀਓ ਉੱਥੋਂ ਦੀ ਅੱਠ ਵਜੇ ਦਾ ਅੱਠ ਵਜੇ ਦਾ ਮੁੰਡਾ ਘਰੋਂ ਚੁੱਕਿਆ, ਅੱਠ ਵਜੇ ਚੁੱਕ ਕੇ ਬੰਦਾ ਕਿਉਂ ਨਹੀਂ ਪੇਸ਼ ਕੀਤਾ ਹੁੰਦਾ ਥਾਣੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆ ਗਿਆ ਐਸਐਚਓ ਸਾਹਿਬ, ਕੋਈ ਗੱਲ ਨਹੀਂ, ਕੋਈ ਗੱਲ
ਦੇਖੋ ਜਨਾਬ ਕਿੱਦਾਂ ਬਾਹਾਂ ਬੰਨੀਆਂ ਬੰਨੀਆਂ ਨੂੰ ਅੰਦਰ ਧਰੂੜ ਧਰੂੜ ਮਾਰਨ, ਦੇਖੋ ਕੀ ਹਾਲਾਤ ਹੋਏ ਰਿਹਾ, ਦੇਖੋ ਇੱਧਰ। ਪੁਰਾਣੇ ਸ਼ਾਲੇ ਆ ਕੀ ਮਾਰ ਮਾਰ ਕੇ ਕੀ ਜਲੂਸ ਕੱਢਿਆ,
ਆ ਦੇਖੋ ਗੋਡੇ ਰਗੜ ਮਾਰਿਆ ਸਰ, ਮੈਨੂੰ ਲੰਮੇ ਪਏ ਨੂੰ ਉਠਾਇਆ।
ਕੀ ਹਾਲਾਤ ਕੀਤੇ ਉਹਦੇ।
ਮੈਂ ਪੀਣਾ, ਮੈਂ ਫੌਜੀ ਆਦਮੀ, ਰਾਤ ਨੂੰ ਛੇ ਵਜੇ ਸੌਂਦਾ ਮੈਂ। ਸਰ ਕਹਾਣੀ ਕੁਛ ਨਹੀਂ ਹੈ, ਮੈਨੂੰ ਤਾਂ ਪਤਾ ਵੀ ਨਹੀਂ ਹੈ, ਮੈਂ ਤਾਂ ਇੱਥੇ ਲੇਟਿਆ ਪਿਆ ਸੀ, ਮੈਨੂੰ ਨਹੀਂ ਪਤਾ ਵੀ ਕੀ ਗੱਲ ਹੈ ਕੀ ਨਹੀਂ। ਉਹ ਸਿਰਫ ਇੱਕ ਟਿਊਸ਼ਨ ਤੋਂ ਗੱਲ ਚੱਲੀ ਹੈ। ਬੱਚੇ ਜਾਂਦੇ ਆ ਟਿਊਸ਼ਨ 'ਤੇ, ਟਿਊਸ਼ਨ 'ਤੇ ਗਏ ਬੱਚੇ, ਉੱਥੇ ਟੀਚਰ ਨੇ ਤਾਂ ਮਾੜਾ ਮੋਟਾ ਬ- ਦਬਕਣਾ ਹੀ ਹੁੰਦਾ ਕਿਸੇ ਨੂੰ। ਉਹ ਦਬਕਿਆ ਉਹ ਕੁੜੀ ਨੇ। ਉਹ ਇਹ ਮ- ਬੱਚਿਆਂ ਦੀ ਮਾਂ ਜਿਹੜੀ ਉੱਥੇ ਗਈ ਹੈ।
ਤੁਹਾਡੀ ਨੂੰਹ ਰਾਣੀ?
ਹਾਂਜੀ, ਨੂੰਹ ਰਾਣੀ ਗਈ ਉੱਥੇ, ਗੁਰਮੀਤ ਕੌਰ।
ਕੀ ਨਾਂ ਉਹਨਾਂ ਦਾ? ਅੱਛਾ ਅੱਛਾ।
ਇਹ ਉੱਥੇ ਗਏ ਆ, ਉਹਨਾਂ ਨਾਲ ਕੋਈ ਮਾੜਾ ਚੰਗਾ ਬੋਲਿਆ ਹੋਏਗਾ।
ਹਾਂਜੀ।
ਉਹਨਾਂ ਦਾ ਫੋਨ ਆ ਗਿਆ ਮੈਨੂੰ ਵੀ ਤੁਹਾਡੇ ਬੱਚੇ ਅਸੀਂ ਨਹੀਂ ਪੜ੍ਹਾਉਣੇ।
ਹਾਂਜੀ।
ਮੈਂ ਕਿਹਾ ਠੀਕ ਹੈ ਬੇਟੇ, ਨਹੀਂ ਪੜ੍ਹਾਉਣੇ ਤੇ ਕੋਈ ਗੱਲ ਨਹੀਂ, ਰਹਿਣ ਦਿਓ।
ਠੀਕ ਹੈ। ਠੀਕ ਠੀਕ।
ਉੱਥੋਂ ਆਏ ਹੈ, ਆ ਕੇ ਮੇਰੇ ਨਾਲ ਤੜਫੀ ਹੈ, ਉਹ ਤੂੰ ਨਹੀਂ ਪੜ੍ਹਾਉਣੇ ਨਾ ਪੜ੍ਹਾ, ਫਲਾਣੀ ਗੱਲ ਹੈ, ਢਿੰਗੜੀ ਗੱਲ ਹੈ, ਤੂੰ ਅੱਗੇ ਕਿਹੜਾ ਪੜ੍ਹਾਉਣ ਡਿਆ ਇਹਨਾਂ ਨੂੰ। ਮੈਂ ਕਿਹਾ ਚਲੋ ਠੀਕ ਹੈ। ਅਸੀਂ ਬਾਹਰ ਚਲੇ ਗਏ ਹਾਂ। ਵੀਹਾਂ ਪੱਚੀਆਂ ਮਿੰਟਾਂ ਬਾਅਦ ਆਇਆ ਮੈਂ, ਆ ਕੇ ਫਿਰ ਲੇਟ ਗਿਆ ਇੱਥੇ। ਉਨੀ ਦੇਰ ਨੂੰ ਪਤਾ ਨਹੀਂ ਇਹ ਕਿਹਨੇ ਕਾਲ ਕੀਤਾ, ਇਸ ਕਾਲ ਦੇ ਉੱਤੇ ਕਿਸੇ ਨੇ ਉਹ ਕੀਤਾ ਹੈ, ਮ, ਇੱਕ ਸੌ ਬਾਰਾਂ 'ਤੇ। ਇਹ ਜੋ ਕਾਲ ਹੋਇਆ ਮੈਨੂੰ ਨਹੀਂ ਪਤਾ ਇਹਨੇ ਕੀਤਾ ਚਾਹੇ ਕਿਸੇ ਨੇ ਕੀਤਾ। ਇਸ ਕਾਲ ਤੋਂ ਆਇਆ ਮੇਜਰ ਮੇਜਰ ਸਿੰਘ ਹੈ ਜੋ ਏਐਸਆਈ ਹੈ, ਉਹਦੇ ਨਾਲ ਇੱਕ ਏਐਸਆਈ ਹੋਰ ਆਇਆ। ਦੋਨਾਂ ਨੇ ਆ ਕੇ ਮੈਨੂੰ, ਦ- ਦੂਏ ਨੇ ਨਹੀਂ, ਮੇਜਰ ਨੇ ਫੜਿਆ ਮੈਨੂੰ, ਮੇਰੇ ਕੱਪੜੇ ਪਹਿਲੇ ਇਹਨੇ ਮੈਨੂੰ ਇੱਥੇ ਕੁੱਟਿਆ। ਮੇਰਾ ਹੁਣ ਵੀ ਇਹ ਦੇਖ ਸਕਦੇ ਹੋ ਵੀ ਕੀ ਹਾਲਾਤ ਹੈ ਮ- ਮੂੰਹ ਦੇ। ਜਿੰਨਾ ਹੋ ਸਕਿਆ ਹੈਂ ਜਿੰਨਾ ਹਾਂ ਜਿੰਨਾ ਹੋ ਸਕਿਆ ਉਨਾ ਕੀਤਾ ਨਾ।
ਬਿਲਕੁਲ ਨੀਲ ਪਏ ਹੋਏ ਨੇ। ਹਾਂਜੀ ਹਾਂਜੀ, ਇਹ ਨਿਸ਼ਾਨ ਸਾਹਮਣੇ ਸਿਰ 'ਚ ਵੀ ਨਜ਼ਰ ਆ ਰਹੇ।
ਅੱਛਾ, ਹਾਂ, ਇਹ ਸਿਰ ਵੀ ਦੇਖੋ ਮੇਰਾ
ਪਰ ਇਹ ਸਿਰ ਦੇ ਵਿੱਚ ਮਾਰਿਆ ਤੇ ਇੱਥੇ ਸਿਰ 'ਚ ਨਿਸ਼ਾਨ ਕਿਵੇਂ ਆ ਗਏ?
ਜੁੱਤੀਆਂ ਜੁੱਤੀਆਂ ਲਾ ਕੇ ਮਾਰੀਆਂ ਸਰ, ਬ- ਬੰਨ ਕੇ ਮੇਰੀਆਂ ਬਾਜੂ ਪਿੱਛੇ ਬੰਨੇ ਆ ਇਦਾਂ ਬੰਨ ਕੇ, ਲੀੜੇ ਨਾਲ ਬੰਨ ਕੇ, ਕੁੱਟ ਕੇ ਚੰਗੀ ਤਰ੍ਹਾਂ।
ਅੱਛਾ ਜੀ।
ਫਿਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਮੈਂ ਕੱਪੜੇ ਆਪਣੇ ਦੱਸਣਾ ਚਾਹੁੰਦਾ ਕਿ ਮੇਰਾ ਟਾਇਲਟ ਹੈ, ਕੱਪੜਿਆਂ ਦੇ ਵਿੱਚ ਨਿਕਲ ਗਿਆ, ਮੇਰੇ ਕੱਪੜੇ ਸਾਰੇ ਲਿਬੜੇ ਪਏ, ਮੈਂ ਲਿਫਾਫੇ ਬੰਦ ਕਰਕੇ ਰੱਖੇ। ਜੇ ਤੁਸੀਂ ਉਹ ਵੀ ਕਹਿੰਦੇ ਐਵੇਂ ਮੈਂ ਕਹਾਂ ਕਿ ਹਾਂ ਮਾਰਿਆ ਦੂਏ ਨੇ, ਹਾਂ ਦੂਏ ਨੇ ਬਾਹਾਂ ਉਹਨਾਂ ਆਖਿਆ ਤੇ ਉਹਨੇ ਮੇਰੀਆਂ ਇਹ ਪਿੱਛੋਂ ਬਾਹਾਂ ਲੀੜਿਆਂ ਨਾਲ ਬੰਨ ਕੇ।
ਇਹ ਹਾਂਜੀ। ਹਾਂਜੀ।
ਮੈਂ ਕਹਿੰਦਾ ਪੰਜ ਘੰਟੇ ਤੱਕ ਮੈਨੂੰ ਪਤਾ ਹੀ ਨਹੀਂ ਵੀ ਅੱਠ ਤੋਂ ਲੈ ਕੇ ਇੱਕ ਵਜੇ ਤੱਕ, ਸਾਢੇ ਬਾਰਾਂ ਇੱਕ ਵਜੇ ਤੱਕ ਐਸ ਐਚ ਓ ਕਿਆ ਕਹਿਣਾ ਉੱਥੇ ਹੀ ਇਹਨਾਂ ਬਾਹਾਂ ਬੰਨੀਆਂ ਮੇਰੀਆਂ, ਇੱਥੋਂ ਹੀ ਲੈ ਗਿਆ।
ਇਹ ਰਾਤ ਦੀ।
ਮੈਂ ਕਿਹਾ ਚੱਲ ਠੀਕ ਹੈ, ਬੰਨ ਲਿਆ ਇਹਨਾਂ ਨੇ ਤੇ ਥਾਣੇ ਲੈ ਜਾਣਗੇ, ਕੁੱਟ ਲਿਆ ਇਹਨਾਂ, ਤਸੱਲੀ ਕਰਨੀ ਚੰਗੀ ਤਰ੍ਹਾਂ।
ਠੀਕ ਹੈ।
ਬਾਅਦ ਦੇ ਵਿੱਚ ਕੀਤਾ ਕਿ ਵੀ ਇਹ ਗੱਡੀ ਇੱਧਰ ਨੂੰ ਪਾ ਲਈ ਇਹਨਾਂ ਕਦੇ ਕਲੀਜ ਪਰ ਮੈਨੂੰ ਤਾਂ ਹੁਣ ਜਦੋਂ ਬੰਨਿਆ ਤੇ ਮੈਂ ਤੇ ਮੈਂ ਇੱਦਾਂ ਕਰਕੇ ਪਿਆ ਹੀ ਆ ਸ਼ੀਟ ਦੇ ਉੱਤੇ ਬਾਹਾਂ ਤੇ ਮੇਰੀਆਂ। ਜੇ ਮੈਂ ਇਹਨੂੰ ਆਖਿਆ, ਮੈਂ ਕਿਹਾ ਗੱਲ ਸੁਣ ਮੈਂ, ਅਹ, ਭਾਜੀ ਮੈਨੂੰ ਪਾਣੀ ਥੋੜ੍ਹਾ ਪਾਣੀ ਪਿਲਾ ਦਿਓ। ਕਹਿੰਦਾ ਤੇਰੇ ਮੂੰਹ ਦੇ ਵਿੱਚ ਪਿਸ਼ਾਬ ਕਰਦੇ ਆ, ਠਹਿਰ ਜਾ, ਤੈਨੂੰ ਅਹ, ਮੂੰਹ ਤੇ ਪਿਲਾਉਂਦੇ ਤੈਨੂੰ, ਰੁਕ ਜਾ ਤੂੰ। ਅੱਛਾ, ਬਹੁਤ ਕੁਝ ਬੋਲਿਆ ਨਾ, ਮੈਂ ਚੁੱਪ ਕਰਕੇ ਨਾ ਮੈਂ ਕਿਹਾ ਚੱਲ ਠੀਕ ਆ, ਬੋਲ ਮੇਰੇ ਸੁੱਕੇ। ਪਤਾ ਨਹੀਂ ਕਿਹੜੇ ਕਿਹੜੇ ਪਿੰਡ ਇਹਨਾਂ ਨੇ ਘੁਮਾਇਆ ਮੈਨੂੰ, ਘੁਮਾਇਆ, ਕੱਪੜੇ ਮੇਰੇ ਪਾਟੇ ਇੱਦਾਂ ਹੀ ਬਾਹਰ ਇਹਨਾਂ ਉਹ ਘੁੰਮਦੇ ਰਹੇ ਪਤਾ ਨਹੀਂ।
ਅੱਛਾ ਜੀ। ਅੱਛਾ, ਪਿੰਡ ਪਿੰਡ ਪਿੰਡਾਂ 'ਚ ਘੁੰਮਦੇ ਰਹੇ। ਹਾਂਜੀ।
ਫਿਰ ਸ- ਆਈ ਰਸਤੇ ਦੋ ਵਾਰੀ, ਬ- ਇੱਕ ਵਾਰੀ ਇਹਨਾਂ ਨੇ ਕੀ ਇਹਦਾ ਨਾਂ ਕਲੀਜਪੁਰ ਅ, ਬੈਂਸਾਂ ਦੀ ਪੰਡੋਰੀ ਲਾਗੇ ਇੱਕ ਵਾਰੀ, ਦੋ ਵਾਰੀ ਇਹਨੇ ਚੰਗੇ ਘਸੁੰਨ ਫੇਰਿਆ ਮੇਰੇ।
ਤਾਂ ਸਹੀ ਸਹੀ।
ਐ ਸਰ ਤੁਸੀਂ ਕਹਿਣਾ ਝੂਠ ਮਾਰਦਾ, ਮੇਰਾ ਬੈਕ ਸਾਈਡ ਦੇਖੋਗੇ ਨਾ ਤੇ ਫਿਰ ਮੈਡੀਕਲ ਤੇ ਕਰਵਾਇਆ ਸਰ।
ਤੇ ਮੈਡੀਕਲ ਵਗੈਰਾ ਕਰਾਇਆ ਕੋਈ ਤੁਸੀਂ?
ਬਾਰਾਂ ਵਜੇ ਤੱਕ ਇਹ ਥਾਣੇ ਨਹੀਂ ਲੈ ਕੇ ਗਿਆ। ਸਾਢੇ ਬਾਰਾਂ ਵਜੇ ਇਹ ਇੱਧਰੋਂ ਦੇ ਗੁਰਦਾਸਪੁਰ ਪਾਇਆ, ਪੰਡੋਰੀ ਮਹੰਤਾਂ ਦੇ ਗੁਰਦਾਸਪੁਰ ਵਾਲੇ ਰਸਤੇ। ਫਿਰ ਇਹ ਸਾਢੇ ਬਾਰਾਂ ਵਜੇ ਐਸ ਐਚ ਓ ਸਾਹਿਬ ਉੱਥੇ ਉਹਨਾਂ ਨੇ ਆ ਕੇ ਗੱਡੀ ਦਾ ਦੇਖਿਆ ਖੋਲ੍ਹ ਕੇ, ਫਿਰ ਉਹਨਾਂ ਨੇ ਦੇਖ ਕੇ ਫਿਰ ਕਹਿੰਦਾ।
ਮੈਂ ਪਠਾਨਕੋਟ ਸੀ, ਮੈਰਿਜ 'ਤੇ ਗਿਆ ਹੋਇਆ ਸੀ।
ਹਾਂਜੀ।
ਮੈਨੂੰ ਪਿੰਡ 'ਚੋਂ ਫੋਨ ਆਇਆ, ਅਸੀਂ ਆ ਗਏ, ਥੋੜ੍ਹੀ ਦੇਰ ਤੱਕ ਆ ਗਏ। ਅਤੇ ਮੈਨੂੰ ਬਾਅਦ 'ਚ ਪਤਾ ਲੱਗਾ ਕਿ ਇਹਨਾਂ ਨੇ ਬਾਹਰ ਰੋਡ 'ਤੇ ਜਾ ਕੇ ਨਾ ਬੂਟ ਮਾਰੇ ਇਹਨਾਂ ਦੇ ਸਿਰ 'ਚ।
ਅੱਛਾ ਜੀ।
ਪਹਿਲੇ ਅੰਦਰ ਕੁੱਟ ਲਿਆ, ਫਿਰ ਇਹਨਾਂ ਦੀ ਜਿਹੜੀ ਉਹ ਨੂੰਹ ਰਾਣੀ ਆ, ਉਹਨਾਂ ਦੀ ਚੁੰਨੀ ਖੋਹ ਕੇ ਉਹਨੂੰ ਬੰਨ੍ਹ ਕੇ ਬਾਹਾਂ ਨਾਲ ਅਤੇ ਪਿੱਛੇ ਸੁੱਟ ਲਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਫਿਰ ਮੈਨੂੰ ਅਸੀਂ ਸੋਚਿਆ ਵੀ ਚਲੋ ਥਾਣੇ ਲੈ ਕੇ ਜਾਏਗਾ, ਥਾਣੇ ਛੱਡ ਦੇਗਾ।
ਹਾਂ ਹਾਂਜੀ।
ਅਸੀਂ ਇੱਕ ਘੰਟਾ ਥਾਣੇ ਆਪਣੇ ਸਾਡੇ ਬੰਦੇ ਵੇਟ ਕਰਦੇ ਰਹੇ ਵੀ ਚਲੋ ਥਾਣੇ ਆਏਗਾ, ਥਾਣੇ ਆਏਗਾ, ਨਹੀਂ ਆਇਆ।
ਠੀਕ ਹੈ।
ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਵੀ ਥਾਣੇ ਨਹੀਂ ਆਇਆ। ਅਸੀਂ ਉੱਥੋਂ ਕੀ ਕਹਿੰਦੇ ਦੀਨਾਨਗਰ ਤੋਂ ਤੁਰੇ ਹਾਂ ਅਤੇ ਅਸੀਂ ਚੱਲ ਗਏ ਉੱਥੇ ਸਰਕਾਰੀ ਹੋਸਪਿਟਲ।
ਹਾਂ ਹਾਂ।
ਸਰਕਾਰੀ ਹੋਸਪਿਟਲ ਅਸੀਂ ਬਕਾਇਦਾ ਜਾ ਕੇ ਵੀਡੀਓ ਬਣਾਈ ਹੈ ਕਿ ਗਿਆਰਾਂ ਵੱਜ ਚੁੱਕੇ ਆ ਰਾਤ ਦੇ, ਤੁਹਾਡੇ ਕੋਲ ਬੰਦਾ ਕੋਈ ਆਇਆ ਗੁਰਨਾਮ ਸਿੰਘ ਨਾਮ ਦਾ?
ਹੂੰ ਹੂੰ।
ਉਹਨਾਂ ਨੇ ਬਕਾਇਦਾ ਕਿਹਾ ਵੀ ਡਾਕਟਰ ਸਾਹਿਬ ਨੇ ਵੀ ਕੋਈ ਬੰਦਾ ਨਹੀਂ ਆਇਆ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ।
ਹੂੰ।
ਫਿਰ ਅਸੀਂ ਐਸ ਐਚ ਓ ਸਾਹਿਬ ਕੋਲ ਆਏ ਪੁਰਾਣੇ ਸ਼ਾਲੇ, ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਗੁਰਨਾਮ ਸਿੰਘ ਦਾ ਬੰਦਾ, ਇੱਕ ਸੌ ਬਾਰਾਂ ਵਾਲੀ ਗੱਡੀ ਆਈ ਹੈ, ਕੋਈ ਲੈ ਕੇ ਆਇਆ ਮੇਜਰ ਸਿੰਘ? ਕਹਿੰਦੇ ਵੀ ਕੋਈ ਬੰਦਾ ਨਹੀਂ ਸਾਡੇ ਕੋਲ ਇੱਥੇ ਆਇਆ।
ਹੂੰ ਹੂੰ। ਹੂੰ ਹੂੰ।
ਜਦੋਂ ਅਸੀਂ ਐਸ ਐਚ ਓ ਸਾਹਿਬ ਨੂੰ ਪੁੱਛਿਆ, ਫਿਰ ਸਾਨੂੰ ਲੱਗਾ ਵੀ ਕੁਛ ਗਲਤ ਹਰਕਤ ਨਾ ਹੋ ਜੇ ਇਹਨਾਂ ਨਾਲ, ਕੋਈ ਗਲ ਗਲਤ ਹਰਕਤ ਨਾ ਹੋ ਗਈ ਹੋਏ।
ਹਾਂਜੀ। ਹਾਂ।
ਅਸੀਂ ਐਸ ਐਸ ਪੀ ਗੁਰਦਾਸਪੁਰ ਸਾਹਿਬ ਨੂੰ ਕਾਲ ਕੀਤੀ ਹੈ, ਠੀਕ ਆ, ਅਤੇ ਸਾਹਿਬ ਨੇ ਉਸੇ ਟਾਈਮ ਹੀ ਅਰਜੈਂਟ ਡਿਊਟੀ ਲਾਤੀ ਡੀ ਐਸ ਪੀ ਦੀਨਾਨਗਰ ਰਜਿੰਦਰ ਮਨਹਾਸ ਹੋਣਾ ਦੀ।
ਹਾਂਜੀ। ਹਾਂਜੀ ਹਾਂਜੀ।
ਉਹ ਨਾਲ ਹੀ ਐਸ ਐਚ ਓ ਵੀ ਆ ਗਏ।
ਹੂੰ ਹੂੰ
ਸਾਰਿਆਂ ਨੇ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਤੁਸੀਂ ਇੱਥੇ ਬੈਠੋ। ਸਾਡੀ ਪੂਰੇ ਪਿੰਡ, ਬਲਕਿ ਪੂਰਾ ਹੀ ਪਿੰਡ ਇਕੱਠਾ ਹੋ ਗਿਆ, ਸੌ ਡੇਢ ਸੌ ਬੰਦਾ ਇਕੱਠਾ ਹੋ ਕੇ ਥਾਣੇ ਚੱਲ ਗਿਆ।
ਅੱਛਾ ਜੀ।
ਜਨਾਨੀਆਂ, ਬੰਦੇ, ਰਾਤ ਦੇ ਬਾਰਾਂ ਵੱਜ ਗਏ ਸਾਨੂੰ।
ਅੱਛਾ ਜੀ।
ਫਿਰ ਸਾਨੂੰ ਨਾ ਇਹ ਪਤਾ ਲੱਗਾ ਵੀ ਇਹ ਕਿਤੇ ਬੈਂਸਾਂ ਦੀ ਪੰਡੋਰੀ ਵਾਲੇ ਨੂੰ ਕੁੱਟਦਾ ਕੱਟਦਾ ਕਿਤੇ ਗੁਰਦਾਸਪੁਰ ਗਿਆ, ਗੁਰਦਾਸਪੁਰ ਉਹਨੇ ਫਿਰ ਕਿਤੇ ਮਸ਼ਾਲਿਆਂ ਦੀ ਸਾਈਡ ਤੇ ਕਿਤੇ ਲੁਕਾਏ ਰਹੇ ਇਹਨੂੰ।
ਅੱਛਾ।
ਫਿਰ ਜਦੋਂ ਲੋਕਾਂ ਨੂੰ, ਪਬਲਿਕ ਨੂੰ ਪਤਾ ਲੱਗਾ ਵੀ ਇਹ ਗੱਲਬਾਤ ਹੋ ਗਈ ਹੈ, ਇਹਨੂੰ ਲਿਖਿਆ ਸੀ ਤੇ ਇਹਨੇ ਫਿਰ ਗੱਡੀ ਗੁਰਦਾਸਪੁਰ ਨੂੰ ਭਜਾ ਲਈ।
ਅੱਛਾ ਜੀ।
ਫਿਰ ਬੰਦੇ ਮਗਰ ਗਏ ਤੇ ਵੀ ਇਹ ਹੋ ਸਕਦਾ ਕੀ ਗਲਤ ਕੰਮ ਕਰਨ ਡਿਆ ਆ। ਬਕਾਇਦਾ ਵੀਡੀਓ ਆ, ਚਾਵੇ ਤੋਂ ਲੈ ਕੇ, ਪੁਰਾਣੇ ਸ਼ਾਲੇ ਤੋਂ ਲੈ ਕੇ ਗੁਰਦਾਸਪੁਰ ਬਾਈਪਾਸ ਬੱਬਰੀ ਤੋਂ ਵਾਪਸ ਲਿਆਂਦਾ ਇਹਨੂੰ।
ਅੱਛਾ ਜੀ।
ਲਿਆ ਕੇ ਜਦੋਂ ਅਸੀਂ ਵਾਪਸ ਆਏ ਆ ਤੇ ਐਸਐਚਓ ਸਾਹਿਬ ਦੀ ਗੱਡੀ ਵੀ ਮਗਰ ਗਈ ਆ, ਤਿਬੜੀ ਤੱਕ ਗੱਡੀ ਗਈ ਐਸਐਚਓ ਸਾਹਿਬ ਦੀ ਇਹਨੂੰ ਲੱਭਣ ਵਾਸਤੇ, ਮੇਜਰ ਨੂੰ ਇੱਕ ਸੌ ਬਾਰਾਂ ਦੀ ਕਾਲ ਤੇ।
ਹੂੰ ਹੂੰ ਹੂੰ। ਹਾਂਜੀ।
ਉਹ ਵੀ ਵਾਪਸ ਗਏ, ਸਾਡੇ ਕੋਲ ਬਕਾਇਦਾ ਵੀਡੀਓ ਪਈ ਆ। ਔਰ ਇਹਨਾਂ ਦੇ ਜਦੋਂ ਚਾਵੇ ਲਾਗੇ ਵਾਪਸ ਆਉਣ ਡੇ ਆ, ਗੱਡੀ ਦੇ ਵਿੱਚ ਇਹਦੇ ਹੱਥ ਬੰਨੇ ਰਹੇ ਆ, ਇਹਨੂੰ ਪਿੱਛੋਂ ਜਾ ਕੇ ਉਹਨੂੰ ਤੜਫਣ ਡੇ, ਮਾਰਨ ਡੇ ਆ, ਉਹਨੂੰ ਖਿੱਚਣ ਧਰੂਣ ਡੇ ਇਹਨਾਂ ਨੂੰ। ਫਿਰ ਚਲੋ ਹੋ ਸਕਦਾ ਇਹਨਾਂ ਹੱਥ ਨਾ ਖੋਲ੍ਹਣ ਦਿੱਤੇ ਹੋਣ ਜਾਂ ਕੀ ਗੱਲਬਾਤ, ਉਹ ਚਲੋ ਹੁਣ ਵੀਡੀਓ 'ਚ ਪਤਾ ਲੱਗ ਸਕਦੀ ਵੀ ਕੀ ਗੱਲ ਹੋਈ ਆ।
ਜੀ ਜੀ ਜੀ।
ਅਸੀਂ ਜਦੋਂ ਥਾਣੇ ਆਏ ਤਾਂ ਫਿਰ ਐਸਐਚਓ ਸਾਹਿਬ ਨੇ ਆ ਕੇ ਖੁਦ ਇਹਨਾਂ ਦੇ ਹੱਥ ਖੋਲ੍ਹੇ ਆ।
ਅੱਛਾ ਜੀ।
ਫਿਰ ਅਸੀਂ ਐਸਐਚਓ ਸਾਹਿਬ ਨੂੰ ਪੁੱਛਿਆ ਵੀ ਤੁਹਾਡੇ ਕੋਲੋਂ ਉਹ ਉਹਦੀ ਜਿਹੜਾ ਹੱਥ ਖੋਲ੍ਹਣ ਦੀ ਵੀਡੀਓ ਵੀ ਹੈਗੀ ਆ ਸਾਡੇ ਕੋਲ, ਐਸਐਚਓ ਸਾਹਿਬ ਨੇ ਖੁਦ ਹੱਥ ਖੋਲ੍ਹੇ ਦੀ ਵੀਡੀਓ। ਫਿਰ ਅਸੀਂ ਉਹਨੂੰ ਪੁੱਛਿਆ, ਸਰ ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਇਹਨਾਂ ਦੀ ਵੀ ਇੱਕ ਸੌ ਬਾਰਾਂ ਦੀ? ਕਹਿੰਦੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਅੱਛਾ ਜੀ।
ਕਾਨੂੰਨ ਦੇ ਹਿਸਾਬ ਨਾਲ ਜੇ ਇੱਕ ਸੌ ਬਾਰਾਂ ਤੋਂ ਕੋਈ ਬੰਦਾ ਚੁੱਕਦੇ ਹੋ ਜਾਂ ਤਾਂ ਤੁਸੀਂ ਕੋਈ ਅੱਧੇ ਘੰਟੇ ਤੱਕ, ਕਿਉਂਕਿ ਬਾਰਾਂ ਕਿਲੋਮੀਟਰ ਤੇ ਗੁਰਦਾਸਪੁਰ ਆ, ਤੁਸੀਂ ਹਸਪਤਾਲ 'ਚ ਵੀ ਦਾਖਲ ਕਰਾ ਸਕਦੇ ਹੋ ਉਹਨਾਂ ਨੂੰ, ਉਹ ਮੈਡੀਕਲ ਕਰਾਉਣਾ ਹੋਏ ਜਾਂ ਕੋਈ ਪਰਚਾ ਕੱਟਣਾ, ਕੁਛ ਵੀ ਕਰਨਾ ਹੋਏ, ਉਹ ਕਾਨੂੰਨੀ ਹਿਸਾਬ ਨਾਲ।
ਜੀ ਜੀ। ਹਾਂਜੀ।
ਤੇ ਪੰਜ ਮਿੰਟ ਦਾ ਰਸਤਾ ਤੇ ਦੋ ਤੋਂ ਤਿੰਨ ਮਿੰਟ ਦਾ ਰਸਤਾ ਹੋਣਾ ਪੁਰਾਣੇ ਸ਼ਾਲਾ ਥਾਣਾ ਦਾ, ਤੁਸੀਂ ਉੱਥੇ ਬੰਦਾ ਛੱਡ ਜਾਓ, ਤੁਸੀਂ ਜਾਂ ਤਲਾਹ ਦੇ ਦਿਓ।
ਹਾਂਜੀ। ਹਾਂ ਹਾਂ।
ਇਹਨਾਂ ਨੇ ਕੋਈ ਤਲਾਹ ਨਹੀਂ ਦਿੱਤੀ।
ਹਾਂਜੀ।
ਉਹ ਤੋਂ ਇੱਕ ਮਹੀਨਾ ਪਹਿਲੇ ਦੀ ਗੱਲ ਆ ਕਿ ਜਿਹੜਾ ਇਹਨਾਂ ਦਾ ਬੇਟਾ ਹੈ, ਇਹਨਾਂ ਦੀ ਵਾਈਫ ਨਾਲ ਥੋੜ੍ਹਾ ਝਗੜਾ ਹੋਇਆ ਸੀ ਕੋਈ ਆਪਸ ਵਿੱਚੋਂ, ਫੈਮਿਲੀ ਮਾੜੀ ਮੋਟੀਆਂ ਕੋਈ ਗੱਲਾਂ ਹੁੰਦੀਆਂ।
ਆਹ ਮਾੜੀ ਮੋਟੀਆਂ ਗੱਲਾਂ ਹੋ ਜਾਂਦੀਆਂ ਵੈਸੇ। ਹੂੰ।
ਇਹਨੇ ਉਸੇ ਟਾਈਮ ਹੀ ਮੁੰਡੇ ਨੂੰ ਨਾ ਚੁੱਕਿਆ ਰਾਤ ਨੂੰ, ਠੀਕ, ਉਹ ਮੁੰਡਾ ਡਰਿੰਕ ਡਰੂੰਕ ਕਰਦਾ ਆ।
ਹਾਂਜੀ। ਹਾਂਜੀ।
ਤੇ ਅਸੀਂ ਸੋਚਿਆ ਵੀ ਚਲੋ ਚੁੱਕ ਕੇ ਲੈ ਗਿਆ ਕੋਈ, ਹੈ ਨਾ, ਕੁਛ ਕਰਨਗੇ ਤੇ ਚਲੋ ਉਹ ਵੀ ਸੁਧਰ ਜਾਏਗਾ, ਫੈਮਿਲੀ ਥੋੜ੍ਹੀ ਆਪਣੀ ਠੀਕ ਹੋ ਜਾਏਗੀ।
ਹਾਂ।
ਉੱਤੇ ਵੀ ਇਹਨਾਂ ਨੇ ਬੇਨਜਾਇਜ਼ ਪਰਚਾ। ਪਰ ਮੈਨੂੰ ਉਹ ਵੀ ਇਨਫੋਰਮੇਸ਼ਨ ਆਈ ਸੀ ਕਿ ਇਹ ਉੱਤੇ ਕੋਈ ਝੂਠਾ ਸਮਾਨ ਸਮੂਨ ਲੱਗਾ ਸੀ ਪਾਉਣ ਜਾਂ ਕੁਛ ਕਰਨ ਲੱਗਾ ਸੀ।
ਹਾਂਜੀ। ਆ ਹੁਣ ਐਡਜਸਟ।
ਹਾਂ- ਹਾਂਜੀ, ਕੋਈ ਇੱਕ ਮਹੀਨਾ ਪਹਿਲੇ ਦੀ ਗੱਲ ਆ।
ਅੱਛਾ।
ਤੇ ਜਿਹੜੇ ਆਪਣੇ ਮੁੱਖ ਉਸ ਟਾਈਮ ਅਫਸਰ ਸੀ, ਉਹ ਨਹੀਂ ਮੰਨੇ ਇਸ ਚੀਜ਼ ਨੂੰ।
ਹੂੰ।
ਕਹਿੰਦੇ ਮੈਂ ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰਨਾ ਚਾਹੁੰਦਾ, ਠੀਕ ਹੈ।
ਅੱਛਾ ਜੀ। ਠੀਕ ਹੈ।
ਉਹ ਨਹੀਂ ਮੰਨੇ ਇਸ ਚੀਜ਼ ਨੂੰ। ਤੇ ਉਹ ਫਿਰ ਵੀ ਇਹਨਾਂ ਨੇ ਸੱਤ ਇਕਵੰਜਾ ਪਰਚਾ ਝੂਠਾ ਕਰਕੇ ਉਹਨੂੰ, ਤਾਂ ਅਸੀਂ ਫਿਰ ਵੀ ਐਸਐਸਪੀ ਸਾਹਿਬ ਨੂੰ ਐਸਐਸਪੀ ਸਾਹਿਬ ਨੂੰ ਕੱਲ੍ਹ ਮਿਲਣਾ, ਉਸ ਚੱਕਰ 'ਚ ਵੀ ਮਿਲਣਾ ਕਿ ਉਹ ਜਿਹੜਾ ਝੂਠਾ ਪਰਚਾ ਕੀਤਾ ਉਹ ਵਿਚਾਰੇ ਦੇ ਕੈਂਸਲ ਕੀਤਾ ਜਾਏ।
ਅਵਾਰਾਗਰਦੀ ਦਾ ਪਰਚਾ ਕੀਤਾ
ਉਹਨੂੰ ਐਸਐਚਓ ਸਾਹਿਬ ਦੇ ਇਹ ਦ- ਨਿਰਦੇਸ਼ ਅਨੁਸਾਰ ਵੀ ਆਪਣਾ ਇਹਨੂੰ ਮੈਡੀਕਲ ਕਰਾਓ ਤੁਸੀਂ ਜਾ ਕੇ।
ਇਹਨਾਂ ਨੂੰ ਦਿੰਦੇ ਹੋਣਗੇ, ਮੈਨੂੰ ਨਹੀਂ।
ਮੈਡੀਕਲ ਕਰਾਓ, ਅੱਛਾ।
ਫਿਰ ਅਸੀਂ ਇਹਨਾਂ ਨੂੰ ਲੈ ਕੇ ਆਪਣਾ ਮੈਡੀਕਲ ਕਰਾਇਆ ਜਾ ਕੇ, ਠੀਕ ਹੈ।
ਠੀਕ ਹੈ, ਠੀਕ ਹੈ।
ਉੱਤੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਡਾਕਟਰ ਸਾਹਿਬ ਲਿਖ ਕੇ ਦੇਣਗੇ ਤੇ ਉਹ ਅਸੀਂ ਥਾਣੇ 'ਚ ਕਰਾਵਾਂਗੇ।
ਹਾਂਜੀ।
ਪਰ ਹੁਣ ਉਹਨਾਂ ਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਇਹਨੂੰ ਸਸਪੈਂਡ ਕਰ ਚੁੱਕੇ ਹਾਂ, ਠੀਕ ਹੈ।
ਠੀਕ ਹੈ।
ਉਹ ਅਸੀਂ ਰਿਪੋਰਟ ਮੰਗਣ ਸ਼ਾਇਦ ਅੱਜ ਵੀ ਸਾਨੂੰ ਮਿਲ ਜੇ ਇਹ ਸਸਪੈਂਡ ਹੋਇਆ ਕਿ ਨਹੀਂ ਹੋਇਆ ਜਾਂ ਕੀ ਗੱਲਬਾਤ ਆ।
ਅੱਛਾ ਜੀ।
ਇਹ ਕਹਿਣਾ ਕਿ ਇਹਨੂੰ ਨਾ ਡਿਸਮਿਸ ਕਰਨਾ ਚਾਹੀਦਾ, ਜਿੱਦਾਂ ਸਾਡੇ ਆਰਮੀ ਦੇ ਵਿੱਚ ਇਹ ਹੈ ਨਾ ਕਿ ਹਾਂ ਫੌਜ ਦੇ ਵਿੱਚੋਂ ਕੱਢ ਦਿੰਦੇ, ਜਿਹੜਾ ਗਲਤ ਕੰਮ ਕਰਦਾ ਉਹਨੂੰ ਫੌਜ ਦੇ ਵਿੱਚ ਡਿਸਮਿਸ ਕਰਕੇ
ਹੂੰ।
ਉਹ ਸਭ।
ਘਰ ਭੇਜ ਦਿੰਦੇ।
ਹਾਂਜੀ ਸਰ, ਪ੍ਰੋਬਲਮ ਸੀ ਹੈ ਨਾ, ਮੇਰੇ ਮੁੰਡੇ ਨੂੰ ਨਾ ਟਿਊਸ਼ਨ ਵਾਲੇ ਨੇ ਮਾਰਿਆ ਅਤੇ ਮੈਂ ਇੰਨੀ ਗੱਲ ਹੀ ਉਹਨੂੰ ਕਹਿ ਕੇ ਆਈ ਕਿ ਤੂੰ ਮੇਰੇ ਮੁੰਡੇ ਨੂੰ ਕਿਉਂ ਮਾਰਿਆ, ਅਤੇ ਉਹਨਾਂ ਨੇ ਫੋਨ ਚੱਕ ਕੇ ਮੇਰੇ ਸਹੁਰਾ ਸਾਹਿਬ ਨੂੰ ਕਰਤਾ ਅਤੇ ਉਹ ਉਹਨਾਂ ਦੀ ਮਤਲਬ ਗਾਲਾਂ ਗੂਲਾਂ ਕੱਢਣ ਲੱਗ ਪਏ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ।
ਤੇ ਮੈਂ ਫਿਰ ਉਹਦੇ ਕੋਲ ਗਈ, ਮੈਂ ਕਿਹਾ ਤੂੰ ਮੈਨੂੰ ਫੋਨ ਕਰਤਾ, ਤੈਨੂੰ ਪਤਾ ਤੇ ਹੈ ਵੀ ਸਾਡੇ ਘਰ ਪਹਿਲੇ ਲੜਾਈ ਪਈ ਆ।
ਅੱਛਾ ਜੀ।
ਤੇ ਉਹ ਵੀ ਆਏ, ਉਹ ਵੀ ਆਏ, ਉਹਨਾਂ ਨੇ ਵੀ ਮੈਨੂੰ ਗਾਲਾਂ ਗੂਲਾਂ ਬਹੁਤ ਕੱਢੀਆਂ।
ਹਾਂਜੀ। ਅੱਛਾ ਜੀ।
ਇੱਥੇ ਆ ਕੇ ਇੱਥੇ ਤੱਕ ਕਿ ਮਾਰਨ ਦੀ ਵੀ ਕੋਸ਼ਿਸ਼ ਕੀਤੀ, ਥੱਪੜ।
ਪੁਲਿਸ ਪੁਲਿਸ ਵਾਲਿਆਂ ਨੇ?
ਨਹੀਂ ਨਹੀਂ, ਟਿਊਸ਼ਨ ਵਾਲੀ ਕੁੜੀ ਨੇ।
ਅੱਛਾ, ਟਿਊਸ਼ਨ ਵਾਲੀ ਕੁੜੀ ਨੇ।
ਥੱਪੜ, ਹਾਂਜੀ, ਥੱਪੜ ਲੈ ਕੇ ਮਾਰਨ ਪਏ ਮੈਨੂੰ।
ਹਾਂਜੀ।
ਤੇ ਟਿਊਸ਼ਨ ਵਾਲੀ ਦੀ ਮੰਮੀ ਵੀ ਮੈਨੂੰ ਮਾਰਨ ਪੈਂਦੀ ਸੀ।
ਅੱਛਾ।
ਉਹਨਾਂ ਨੇ ਵੀ ਗੰਦੀਆਂ ਮੰਦੀਆਂ ਬਹੁਤ ਗਾਲਾਂ ਕੱਢੀਆਂ। ਉਸ ਤੋਂ ਬਾਅਦ 'ਚ ਮਤਲਬ ਡੈਡੀ ਜੀ ਗਾਲਾਂ ਕੱਢਣ ਲੱਗ ਪਏ।
ਅੱਛਾ ਜੀ।
ਫਿਰ ਮੈਂ ਆਪਣੀ ਮਾਸੀ ਨੂੰ ਫੋਨ ਲਾਇਆ, ਮੈਂ ਕਿਹਾ ਮਾਸੀ ਇਸ ਤਰ੍ਹਾਂ ਤਰ੍ਹਾਂ ਮੈਨੂੰ ਗਾਲਾਂ ਬਹੁਤ ਕੱਢਣ ਦੇ ਆ ਤੇ ਮੈਨੂੰ ਹਟਣ ਨਹੀਂ ਦੇ। ਤੇ ਫਿਰ ਮਾਸੀ ਕਹਿੰਦੀ ਮੈਂ ਮਾਸੜ ਨੂੰ ਫੋਨ ਕਰ ਦਿੰਦੀ ਹਾਂ।
ਅੱਛਾ ਜੀ।
ਤੇ ਫਿਰ ਉਹ ਮਾ- ਇੰਨਾ ਕਰਦੇ ਨੂੰ ਮਾਸੜ ਹੁਣੇ ਆ ਗਏ।
ਅੱਛਾ ਜੀ।
ਫਿਰ
ਮਾਸੜ ਤੁਹਾਡੇ ਹੈਗੇ ਏਐਸਆਈ ਮੇਜਰ ਸਿੰਘ?
ਹਾਂਜੀ ਹਾਂਜੀ।
ਅੱਛਾ, ਤੇ ਉਨ ਤੁਸੀਂ ਫੋਨ ਆਪਣੀ ਮਾਸੀ ਨੂੰ ਲਾਇਆ ਤੇ ਇੱਕ ਸੌ ਬਾਰਾਂ ਨੰਬਰ ਤੇ ਤੁਸੀਂ ਨਹੀਂ ਲਾਇਆ?
ਹਾਂਜੀ। ਨਹੀਂ, ਮੈਂ ਨਹੀਂ ਲਾਇਆ।
ਅੱਛਾ ਜੀ, ਉਹ ਇੱਕ ਸੌ ਬਾਰਾਂ ਨੰਬਰ ਤੇ ਫਿਰ ਤੁਹਾਡੀ ਮਾਸੀ ਨੇ ਲਾਇਆ?
ਹਾਂਜੀ। ਹਾਂ, ਉਹਨਾਂ ਨੇ ਲਾਇਆ ਹੋਣਾ।
ਅੱਛਾ ਜੀ।
ਹਾਂਜੀ।
ਅੱਛਾ, ਫਿਰ ਅੱਗੇ ਦੱਸੋ।
ਫਿਰ ਅੱਗੇ ਕੀ, ਫਿਰ ਇੰਨੇ ਕਰਦੇ ਨੂੰ ਮਾਸੜ ਹੁਣੇ ਆ ਗਏ। ਫਿਰ ਇੰਨੇ ਕਰਦੇ ਨੂੰ ਫਿਰ ਹੋਣ ਲੱਗ ਪਿਆ ਜੋ ਕਰਨਾ ਸੀ ਉਹਨਾਂ ਨੇ ਕਰ ਕੁਰ ਕੇ ਤੇ ਲੈ ਗਏ। ਘਰ ਵੀ ਮਾਰ ਕਟਾਈ ਮੇਰੇ ਸਾਹਮਣੇ ਹੋਈ ਹੈ ਤੇ ਬਾਹਰ ਵੀ ਮੇਰੇ ਮਾ- ਮਾਰ ਕਟਾਈ ਮੇਰੇ ਸਾਹਮਣੇ ਹੀ ਹੋਈ।